आजादी को चली बहाने दीवानों की टोलियां।
ਇੱਧਰ ਵੇਖਿਓ ਸੋਨੂ ਜੀ, ਸੋਨੂ ਜੀ, ਸੋਨੂ ਜੀ, ਸੋਨੂ ਜੀ, ਤਾਂ ਉਹ ਵਾਲਾ ਆ ਭਾਰੀ ਲਾਗੇ। ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
हमने तो बचपन से की थी इस चोले की पूजा।
ਭਲਾ ਯਾਰ ਭਾਜੀ।
Thank you, thank you.
ਆ ਬਾਈਟ ਕਰ ਲੈਨੇ, ਲਿਖ ਲਓ ਦੋ। ਭਾਜੀ, ਹੈਲੋ ਵੀਰ। ਸੇ ਸੰਦੇਸ਼ ਅੱਜ ਅਸੀਂ ਪਹੁੰਚਿਆ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਬਟਾਲੇ ਦੇ ਵਿੱਚ, ਜਿੱਥੇ ਕਿ ਅੱਜ ਉਸ ਵੇਲੇ ਖੁਸ਼ੀ ਮਨਾਈ ਜਾ ਰਹੀ ਹੈ ਜਿਸ ਟਾਈਮ ਦੇ M L A ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਅੱਜ ਕਾਰਜਕਾਰੀ ਪ੍ਰਧਾਨ ਵਜੋਂ ਪਾਰਟੀ ਹਾਈ ਕਮਾਂਡ ਨੇ ਨਵਾਜਿਆ ਹੈ। ਸਾਡੇ ਨਾਲ ਸੋਨੂ ਭਾਜੀ ਮੌਜੂਦ ਨੇ ਪਿੰਡ ਨਾਲੋਹਾਰਨੀ ਤੋਂ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ ਔਰ ਸਾਡੇ ਨਾਲ ਮਸੀਹ ਕਮਿਊਨਿਟੀ ਦੇ ਸਾਰੇ ਪਾਸਟਰ ਸਾਹਿਬਾਨ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਜੈ ਮਸੀਹ ਦੀ ਭਾਜੀ।
ਸਾਰੇ ਜੈ ਮਸੀਹ। ਪਹਿਲਾਂ ਹੀ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਹਾਲੇਲੂਇਆ। ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਦੇ ਚੈਨਲ ਰਾਹੀਂ ਇਹ ਅਪੀਲ ਕਰਾਂਗਾ, ਜੋ ਇਸ ਟਾਈਮ ਡੇਰਾ ਬਾਬਾ ਨਾਨਕ ਦੀ ਸੀਟ ਸੀ, ਮਸੀਹ ਭਾਈਚਾਰੇ ਦਾ ਮੇਨ ਅਹਿਮ ਰੋਲ ਰਿਹਾ ਇਹਦੇ ਵਿੱਚ। ਪਾਸਟਰ ਮੀਰਾ ਜੀ, ਤਕਰੀਬਨ ਸਾਰੇ ਪਾਸਟਰ ਜੀ ਜਿੰਨੇ ਵੀ ਆਪਣੇ ਸਾਰਿਆਂ ਦੇ ਸਹਿਯੋਗ ਨਾਲ ਇਹ ਸੀਟ ਸਾਡੇ ਕੋਲ ਜਿੱਤੀ ਗਈ। ਦੂਜੇ ਨੰਬਰ ਤੇ ਮੈਂ ਸਾਰੇ ਆਪਣੀ ਕਮਿਊਨਿਟੀ ਨੂੰ, ਇਹ ਤੋਂ ਇਲਾਵਾ ਸਾਰੇ ਵਰਗ ਦੇ ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹਾਂਗਾ, ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਜੋ ਕਿ ਜਿਨ੍ਹਾਂ ਨੂੰ ਪਾਰਟੀ ਨੇ ਵੱਡਾ ਅਹੁਦਾ ਦੇ ਕੇ ਨਵਾਜਿਆ, ਤਹਿ ਦਿਲੋਂ ਅਸੀਂ ਪਾਰਟੀ ਦਾ ਧੰਨਵਾਦ ਕਰਨੇ ਆ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਹਾਲੇਲੂਇਆ।
ਅੱਛਾ ਜੀ, ਅੱਜ ਜੋ ਰੋਡ ਸ਼ੋਅ ਕੱਢਿਆ ਜਾ ਰਿਹਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਬਟਾਲੇ ਸ਼ਹਿਰ ਦੇ ਵਿੱਚ ਔਰ ਹਲਕਾ ਬਟਾਲਾ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ, ਇਸ ਵਿੱਚ ਕਿੰਨੀ ਕੁ ਭਾਰੀ ਮਾਤਰਾ ਦੇ ਵਿੱਚ ਲੋਕ ਪ੍ਰਿੰਤਾ ਨਾਲ ਤੁਰੀ ਹੈ?
ਇਹਦੇ ਵਿੱਚ ਵੇਖੋ ਜੀ, ਜੋ ਅੱਜ ਦੀ ਗਿਣਤੀ ਹੈ ਕਾਫੀ ਜ਼ਿਆਦਾ ਆ, ਮਤਲਬ ਹਜ਼ਾਰਾਂ ਦੀ ਗਿਣਤੀ ਵਿੱਚ ਜੋ ਗੱਡੀਆਂ ਦਾ ਕਾਫਲਾ ਤੁਸੀਂ ਦੇਖ ਹੀ ਲਿਆ। ਮੇਰੇ ਨਾਲ ਵੀ ਯੂਥ ਹਜ਼ਾਰਾਂ ਦੀ ਅਹ ਸੈਂਕੜਿਆਂ ਦੀ ਗਿਣਤੀ ਨਾਲ ਯੂਥ, ਪਾਸਟਰ ਲੋਕ, ਯੂਥ, ਨੌਜਵਾਨ ਖੜੇ ਆ, ਜੋ ਬਹੁਤ ਹੀ ਵੱਡੀ ਗਿਣਤੀ ਵਿੱਚ ਇੱਥੇ ਸਾਡੇ ਕੋਲ ਪਹੁੰਚੇ ਨੇ।
ਜੀ।
ਤੇ ਇਸ ਕਰਕੇ ਜੋ ਕਾਫੀ ਜ਼ਿਆਦਾ ਰੋਡ ਜਾਮ ਹੋ ਗਿਆ ਪਿੱਛੇ ਵੀ, ਹੁਣ ਤੱਕ ਵੀ ਤੁਸੀਂ ਦੇਖਿਆ ਆ, ਅੱਗੇ ਤੱਕ ਆ ਗੱਡੀਆਂ ਲੱਗੀਆਂ ਹੋਈਆਂ। ਤਕਰੀਬਨ ਬਟਾਲੇ ਤੋਂ, ਸਾਡੇ ਬਾਈਪਾਸ ਤੋਂ ਲੈ ਕੇ ਬਟਾਲੇ ਸਿਟੀ ਤੱਕ, ਬੱਸ ਸਟੈਂਡ ਤੱਕ ਜਾਮ ਲੱਗਾ ਹੋਇਆ ਪੂਰਾ ਪੂਰਾ।
ਠੀਕ ਹੈ।
ਇਸ ਟਾਈਮ ਸ਼ੈਰੀ ਕਲਸੀ ਦੇ ਨਾਲ ਪੂਰਾ, ਮਤਲਬ ਪੂਰਾ ਪੰਜਾਬ ਹੀ ਉਹਨਾਂ ਦੇ ਨਾਲ ਆ, ਖਾਸ ਕਰਕੇ ਮਸੀਹ ਭਾਈਚਾਰਾ ਜਿਹੜਾ ਉਹਨਾਂ ਨਾਲ ਆ।
ਜੀ। ਕੀ ਹੁਣ ਆਪਾਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਜਿਵੇਂ ਸਭ ਤੋਂ ਵੱਧ ਸਾਡੇ ਦੋ ਹਲਕੇ ਆ, ਡੇਰਾ ਬਾਬਾ ਨਾਨਕ ਔਰ ਹਲਕਾ ਬਟਾਲਾ, ਤੇ ਮਸੀਹ ਭਾਈਚਾਰੇ ਦਾ ਬਹੁਤ ਜ਼ਿਆਦਾ ਸਹਿਯੋਗ ਮੰਨਿਆ ਜਾਂਦਾ, ਵੋਟਾਂ ਬਹੁਤ ਜ਼ਿਆਦਾ ਨੇ, ਯਾਨੀ ਕਿ ਸੱਤਰ ਤੋਂ ਪਝੱਤਰ ਪਰਸੈਂਟ ਮਸੀਹ ਭਾਈਚਾਰੇ ਦੀਆਂ ਵੋਟਾਂ ਜਿੱਧਰ ਪੈ ਜਾਂਦੀਆਂ ਉਧਰ ਦੀ ਸਰਕਾਰ ਬਣ ਜਾਂਦੀ ਆ। ਇਸ ਬਾਰੇ ਕੀ ਕਹਿਣਾ ਚਾਹੋਗੇ?
ਅ, ਸਭ ਤੋਂ ਪਹਿਲਾਂ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਅ, ਸ਼੍ਰੀ ਅਮਨ ਅਰੋੜਾ ਜੀ ਨੂੰ, ਉਹਨਾਂ ਦੇ ਨਾਲ ਅ, ਸ਼ੈਰੀ ਕਲਸੀ ਜੀ ਨੂੰ, ਜੋ ਅੱਜ ਬੜੀ ਮਾਣ ਵਾਲੀ ਗੱਲ ਆ ਕਿ ਅੱਜ ਪੰਜਾਬ ਦੇ ਵਿੱਚ ਇੱਕ ਦੋ ਉੱਭਰਦੇ ਚਿਹਰੇ, ਗ੍ਰੇਟ ਪਰਸਨੈਲਿਟੀ ਸ਼੍ਰੀ ਅਮਨ ਅਰੋੜਾ ਜੀ, ਜਿਨ੍ਹਾਂ ਨੂੰ ਪੰਜਾਬ ਦਾ ਜਿਹੜਾ ਵਾ ਪ੍ਰੈਜ਼ੀਡੈਂਟ ਲਗਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ, ਤੇ ਉਹਨਾਂ ਦੇ ਨਾਲ ਜੋ ਹਲਕਾ ਬਟਾਲਾ ਤੋਂ ਮੌਜੂਦਾ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਨੂੰ ਪੰਜਾਬ ਦਾ ਵਰਕਿੰਗ ਕਮੇਟੀ ਦਾ ਪ੍ਰੈਜ਼ੀਡੈਂਟ ਲਗਾਇਆ ਵਾ।
ਜੀ। ਜੀ ਜੀ। ਜੀ
ਆਪਾਂ ਬਹੁਤ ਬਹੁਤ ਵਧਾਈ ਦਿੰਦੇ ਹਾਂ ਅ, ਅ, ਅਮਨ ਅਰੋੜਾ ਜੀ ਨੂੰ, ਸ਼ੈਰੀ ਕਲਸੀ ਜੀ ਨੂੰ, ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਤੇ ਅੱਜ ਜਿਹੜਾ ਵਾ ਆਪਾਂ ਹਲਕਾ ਬਟਾਲਾ ਦੇ ਵਿੱਚ ਉਸਮਾਨਪੁਰ ਕਲੋਨੀ ਦੇ ਵਿੱਚ ਜਿਹੜਾ ਵਾ ਮੇਰੇ ਨਾਲ ਸ- ਅ, ਰਣਜੀਤ ਐਵੀਨਿਊ ਕਲੋਨੀ ਦੇ ਵਿੱਚ ਮੇਰੇ ਨਾਲ ਮੇਰੇ ਭਰਾ ਸੋਨੂ ਵੀਆਈਪੀ ਜੀ ਤੇ ਸਾਡੇ ਪਾਸਟਰ ਜੀ ਅਮੀਰਾ ਜੀ ਹਲਕਾ ਡੇਰਾ ਬਾਬਾ ਨਾਨਕ ਤੋਂ, ਸਾਡਾ ਯੂਥ ਜਿਹੜਾ ਵਾ ਅ, ਆਪਣੇ ਨਾਨੋ ਹਾਰਨੀ ਵਿਲੇਜ ਤੋਂ, ਹਲਕਾ ਡੇਰਾ ਬਾਬਾ ਨਾਨਕ ਤੋਂ ਵੀ ਆਇਆ ਵਾ, ਸਾਡੇ ਅ, ਦਰਸ਼ਨ ਕੁਮਾਰ ਜੀ ਸਰਪੰਚ ਸਾਹਿਬ ਜਾਫੂਵਾਲ ਧਾਰੀਵਾਲ ਤੋਂ,
ਰਣਜੀਤ ਐਵਨਿਊ।
ਜੀ
ਹੋਰ ਵੀ ਸਾਡੀ ਬੜੀ ਇੱਕ ਕ੍ਰਿਸਚੀਅਨ ਕਮਿਊਨਿਟੀ ਦੀ ਟੀਮ ਇੱਥੇ ਆਈ ਆ। ਅੱਜ ਸਾਰੇ ਆਪਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ, ਜੋ ਵਰਕਿੰਗ ਕਮੇਟੀ ਦਾ ਪੰਜਾਬ ਦਾ ਪ੍ਰੈਜ਼ੀਡੈਂਟ ਲਗਾਇਆ ਵਾ, ਅੱਜ ਵਧਾਈ ਦੇਣ ਵਾਸਤੇ ਖਾਸ ਤੌਰ ਤੇ ਇੱਕ ਵੱਡੀ ਗਿਣਤੀ 'ਚ ਮਸੀਹ ਭਾਈਚਾਰਾ ਪਹੁੰਚਿਆ ਵਾ। ਤੇ ਇਹਦੇ ਨਾਲ ਸਾਨੂੰ ਦੇਖਣ ਨੂੰ ਕੀ ਮਿਲਿਆ ਅੱਜ ਕਿ ਲੋਕਾਂ 'ਚ ਇੰਨਾ ਉਤਸ਼ਾਹ ਵਾ ਕਿ ਬਹੁਤ ਜ਼ਿਆਦਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅ, ਗੱਡੀਆਂ ਤੇ, ਮੋਟਰਸਾਈਕਲਾਂ ਤੇ, ਪੈਦਲ ਜਿਹੜਾ ਯੂਥ ਆ ਅੱਜ ਸ਼ੈਰੀ ਕਲਸੀ ਦੇ ਕਾਫਲੇ ਦੇ ਨਾਲ ਮਗਰ ਮਗਰ ਜਾ ਰਿਹਾ ਵਾ, ਕਿਉਂਕਿ ਸ਼ੈਰੀ ਕਲਸੀ ਜੀ ਇੱਕ ਬਹੁਤ ਵਧੀਆ ਪਰਸਨੈਲਿਟੀ ਨੇ ਅ, ਹਲਕਾ ਬਟਾਲਾ ਦੀ, ਤੇ ਉਹ ਹਰ ਇੱਕ ਕੌਮ ਦੇ ਸੁੱਖ ਦੁੱਖ ਦੇ ਭਾਈਵਾਲ ਨੇ।
ਜੀ ਜੀ। ਤੇ ਸਰ, ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਸ ਵਾਰ ਮਸੀਹ ਭਾਈਚਾਰੇ ਨੇ ਵੋਟਾਂ ਪਾ ਕੇ ਜੋ ਆ ਗੁਰਦੀਪ ਸਿੰਘ ਰੰਧਾਵਾ ਨੂੰ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਾਈ ਆ, ਕਿ ਹਾਲਾਂਕਿ ਦੱਸਿਆ ਜਾਂਦਾ ਸੀ ਕਿ ਕਾਂਗਰਸ ਪਾਰਟੀ ਦੀ ਜਿਹੜੀ ਉਹ ਸੀਟ ਸੀਗੀ, ਉਹ ਨਾ ਹੀ ਕਾਂਗਰਸ ਦਾ ਟੈਗ ਲੱਗ ਚੁੱਕਿਆ ਸੀਗਾ, ਪਰ ਇਸ ਵਾਰ ਮਸੀਹ ਭਾਈਚਾਰੇ ਨੇ ਵੱਡੀ ਲੀਡ ਦੇ ਨਾਲ ਜੋ ਆ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਨੂੰ MLA ਬਣਾਇਆ, ਛੇ ਹਜ਼ਾਰ ਦੇ ਕਰੀਬ ਤੋਂ ਨਾਲ ਵੱਧ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕਰਾਈ ਹੈ।
ਅ, ਵੇਖੋ ਜੀ, ਮੈਂ ਹਲਕਾ ਡੇਰਾ ਬਾਬਾ ਨਾਨਕ ਦੀ ਜਿਹੜੀ ਰਿਪੋਰਟਰ ਸਾਹਿਬ ਦੀ ਗੱਲ ਕੀਤੀ ਆ, ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜਾ ਵਾ ਕ੍ਰਿਸਚਨ ਜਿਹੜੀ ਵੋਟ ਆ ਨਾ, ਸੱਠ ਤੋਂ ਪੈਂਹਠ ਪਰਸੈਂਟ ਕ੍ਰਿਸਚਨ ਵੋਟ ਆ।
ਜੀ ਜੀ ਜੀ।
ਉਹਦੇ ਨਾਲ ਉੱਥੇ ਹਰ ਵਾਰ ਕ੍ਰਿਸਚਨ ਅ, ਸ- ਅ, ਕਾਂਗਰਸ ਦਾ ਇੱਕ ਅ, ਸੁਖੀ ਰੰਧਾਵਾ ਜਿਹੜਾ MLA ਜਿੱਤਦਾ ਰਿਹਾ ਵਾ।
ਜੀ।
ਇਸ ਵਾਰ ਜਿਹੜਾ ਵਾ ਕ੍ਰਿਸਚਨ ਭਾਈਚਾਰੇ ਨੇ ਇੱਕ ਪਲੇਟਫਾਰਮ ਤੇ ਆ ਕੇ ਆਪਣੀ ਇੱਕ ਤਰਫਾ ਸੋਚ ਕਰਕੇ ਆਮ ਆਦਮੀ ਪਾਰਟੀ ਨੂੰ ਮੁੱਖ ਰੱਖਦੇ ਹੋਏ ਕ੍ਰਿਸਚਨ ਭਾਈਚਾਰੇ ਨੇ ਆਪਣੀ ਇੱਕ ਇੱਕ ਵੋਟ ਜਿਹੜੀ ਆ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਪਾ ਕੇ ਤੇ ਇੱਕ ਵਧੀਆ ਲੀਡ ਦੇ ਨਾਲ ਜਿਹੜਾ ਵਾ ਹਲਕਾ ਡੇਰਾ ਬਾਬਾ ਨਾਨਕ ਦੀ ਸੀਟ ਜਿਤਾ ਕੇ ਤੇ ਸੀਐਮ ਭਗਵੰਤ ਮਾਨ ਸਾਹਿਬ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਡਾਕਟਰ ਸੰਦੀਪ ਪਾਠਕ ਜੀ ਦੀ ਜਿਹੜੀ ਝੋਲੀ 'ਚ ਸੀਟ ਪਾਈ ਆ, ਇਹਦੇ ਵਿੱਚ ਜਿਹੜੀ ਸੀਟ ਜਿੱਤੀ ਆ ਹਲਕਾ ਡੇਰਾ ਬਾਬਾ ਨਾਨਕ ਦੀ, ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਸਾਹਿਬ ਉਹਨਾਂ ਦੀ ਸੀਟ, ਉਹਨਾਂ ਦੇ ਪਰਿਵਾਰ ਨੂੰ ਬਹੁਤ ਬਹੁਤ ਆਪਾਂ ਮੁਬਾਰਕਬਾਦ ਦਿੰਦੇ ਹਾਂ ਮਸੀਹ ਭਾਈਚਾਰਾ।
ਜੀ ਜੀ ਜੀ
ਤੇ ਉਹਦੇ ਨਾਲ ਜਿਹੜਾ ਵਾ ਉਹਦੇ ਵਿੱਚ ਬੜਾ ਵੱਡਾ ਜਿਹੜਾ ਰੋਲ ਆ ਜਿਤਾਉਣ 'ਚ ਉਹ ਮਸੀਹ ਭਾਈਚਾਰੇ ਦਾ ਵਾ, ਕਿਉਂਕਿ ਉੱਥੇ ਪਰਸੈਂਟੇਜ ਜਿਹੜੀ ਹੈ ਕ੍ਰਿਸਚਨ ਭਾਈਚਾਰੇ ਦੀ ਬਹੁਤ ਵੱਡਾ ਵੋਟ ਵੋਟ ਬੈਂਕ ਆ।
ਜੀ, ਬਹੁਤ ਵੱਡਾ। ਜੀ ਜੀ ਜੀ।
ਤੇ ਸਾਨੂੰ ਆਸ ਉਮੀਦ ਵੀ ਆ ਕਿ ਜਿਹੜਾ ਸਾਡਾ ਕ੍ਰਿਸਚਨ ਭਾਈਚਾਰਾ ਵਾ ਉਹਦੇ ਵਾਸਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਇੱਕ ਵਧੀਆ ਕੰਮ ਕਰਨਗੇ। ਜਿਸ ਤਰ੍ਹਾਂ ਕਿ ਸਾਡੇ ਸੋਨੂ ਭਰਾ ਵੀ ਆਈ ਪੀ, ਇਹ ਨਾਨੋਹਾਰਨੀ ਪਿੰਡ ਤੋਂ ਆ, ਇਹਨਾਂ ਦੇ ਪਿੰਡ ਤੋਂ ਵੀ ਅੱਜ ਯੂਥ ਆਇਆ ਵਾ।
ਜੀ,
ਇਹਨਾਂ ਦੇ ਵਿੱਚ ਇੱਕ ਸਟੇਡੀਅਮ ਦੀ ਪ੍ਰੋਬਲਮ ਆ, ਇਹਨਾਂ ਦੇ ਪਿੰਡ ਦੇ ਕੋਈ ਕੰਮ ਵਾ, ਉਹ ਮੈਨੂੰ ਵਿਸ਼ਵਾਸ ਹੈ ਕਿ ਜ਼ਰੂਰ ਕਰਨਗੇ, ਕਿਉਂਕਿ ਨਾਨੋਹਾਰਨੀ ਪਿੰਡ ਦਾ ਜਿਹੜਾ ਬੂਥ ਆ ਉੱਥੇ ਕ੍ਰਿਸਚਨ ਵੋਟ ਜਿਹੜੀ ਅੱਸੀ ਤੋਂ ਨੱਬੇ ਪਰਸੈਂਟ ਆ ਨਾਨੋਹਾਰਨੀ ਪਿੰਡ ਦੇ ਵਿੱਚ।
ਜੀ ਜੀ, ਜੀ ਜੀ।
ਉੱਥੇ ਬੜੀ ਵੱਡੀ ਲੀਡ ਦੇ ਨਾਲ ਜਿਹੜਾ ਵਾ ਬੂਥ ਜਿੱਤਿਆ ਵਾ ਗੁਰਦੀਪ ਸਿੰਘ ਰੰਧਾਵਾ ਸਾਹਿਬ ਦਾ।
ਜੀ
ਅਸੀਂ ਉੱਥੋਂ ਹੀ ਜੱਜਮੈਂਟ ਕੱਢ ਲੈਂਦੇ ਆ ਵੀ ਕ੍ਰਿਸਚਨ ਭਾਈਚਾਰੇ ਨੇ ਬਾਕੀ ਪਿੰਡਾਂ ਦੇ ਵਿੱਚ ਵੀ ਕਿੱਦਾਂ ਵੋਟਾਂ ਜਿਹੜੀਆਂ ਪਾ ਕੇ ਤੇ ਸਰਦਾਰ ਗੁਰਦੀਪ ਸਿੰਘ ਰੰਧਾਵਾ ਸਾਹਿਬ ਨੂੰ ਜਿਤਾਇਆ ਹੋਊਗਾ। ਅੱਜ ਸਾਡੇ ਸਤਿਕਾਰਯੋਗ ਪਾਸਟਰ ਸਾਹਿਬਾਨ ਵੀ ਇੱਥੇ ਨੇ, ਮੀਰਾ ਜੀ ਹਲਕਾ ਡੇਰਾ ਬਾਬਾ ਨਾਨਕ ਤੋਂ, ਪਾਸਟਰ ਪ੍ਰਵੇਸ਼ ਜੀ, ਸਾਡੇ ਸਾਰੇ ਭਗਤ ਜੀ ਇੱਥੇ ਖੜੇ ਨੇ, ਸਪਰਾਏ ਕੋਠੀ ਤੋਂ ਗੁਰਮੀਤ ਜੀ ਵੀ ਇੱਥੇ ਆਏ ਨੇ, ਇਹਨਾਂ ਨੇ ਵੀ ਆਪਣਾ ਬੜੀ ਵੱਡੀ ਲੀਡ ਅੱਜ ਬੂਥ ਜਿਤਾਇਆ ਵਾ।
ਜੀ ਜੀ, ਜੀ,
ਇਹ ਵੀ ਹਲਕਾ ਡੇਰਾ ਬਾਬਾ ਨਾਨਕ ਤੋਂ ਨੇ।
ਜੀ। ਅੱਛਾ ਜੀ,
ਜਿੱਥੇ ਵੀ ਸਾਡਾ ਕ੍ਰਿਸਚਨ ਭਾਈਚਾਰੇ ਦਾ ਕ੍ਰਿਸਚਨ ਇੱਕ ਪ੍ਰੈਜ਼ੀਡੈਂਟ ਆ ਪਿੰਡ ਲੈਵਲ ਤੇ, ਉਹਨੇ ਆਪਣਾ ਬੂਥ ਜਿਹੜਾ ਵੱਡੀ ਲੀਡ ਨਾਲ ਜਿਤਾਇਆ ਵਾ। ਤੇ ਨਾਨੋਹਾਰਨੀ ਪਿੰਡ ਦੇ ਬੂਥ ਨੇ, ਸੋਨੂ ਭਾਜੀ ਦੇ ਬੂਥ ਨੇ ਤੇ ਲੀਡ ਹੀ ਬੜੀ ਕੱਢੀ ਆ, ਦੋ ਢਾਈ ਸੌ ਦੀ ਲੀਡ ਨਾਲ ਜਿੱਤਣ ਤੋਂ ਉੱਪਰ,
ਦੋ ਸੌ ਸੱਠ ਵੋਟਾਂ ਨਾਲ।
ਦੋ ਸੌ ਸੱਠ ਵੋਟਾਂ ਦੇ ਨਾਲ।
ਜਿੱਤਣ ਤੋਂ ਉੱਪਰ ਦੋ ਸੌ ਸੱਠ ਦੀ ਲੀਡ ਨਾਲ ਬੂਥ ਜਿਤਾਇਆ, ਕਿਉਂਕਿ ਉੱਥੇ ਮੈਂ ਯੂਨਿਟ ਪ੍ਰਭਾਰੀ ਸੀ, ਮੇਰੀ ਪਾਰਟੀ ਵੱਲੋਂ ਡਿਊਟੀ ਲਗਾਈ ਸੀ ਤੇ ਮੇਰੇ ਕੋਲ ਸਾਰੀ ਰਿਪੋਰਟ ਸੀ।
ਜੀ
ਇਹ ਭਰਾ ਨੇ ਬੜੀ ਮਿਹਨਤ ਕੀਤੀ ਆ ਤੇ ਸਾਡੀ ਪਾਰਟੀ ਦੇ ਵਿੱਚ ਵੀ ਮਿਹਨਤੀ ਜਿਹੜੀ ਵਰਕਰਾਂ ਦੀ ਹੈ ਨਾ ਬੜੀ ਕਦਰ ਕਰਦੇ ਆ ਸਾਡੀ ਆਮ ਆਦਮੀ ਪਾਰਟੀ।
ਜੀ,
ਤੇ ਵਿਸ਼ਵਾਸ ਆ ਕਿ ਸਾਡੇ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜਾ ਵਾ ਸਾਨੂੰ ਕ੍ਰਿਸਚਨ ਭਾਈਚਾਰੇ ਨੂੰ ਜਿਹੜਾ ਵਾ ਬਣਦਾ ਮਾਣ ਸਤਿਕਾਰ ਜਿਹੜਾ ਵਾ ਜੋ ਸਾਡੇ ਮੁੱਦੇ ਨੇ ਉਹ ਪਾਰਟੀ ਜ਼ਰੂਰ ਪੂਰਾ ਕਰੇਗੀ।
ਠੀਕ ਹੈ ਜੀ।
ਹਾਲੇਲੂਇਆ,
ਹਾਲੇਲੂਇਆ।
ਹਾਲੇਲੂਇਆ,
ਸੀ ਆਮ ਆਦਮੀ ਪਾਰਟੀ ਸਰਦਾਰ ਗੁਰਦੀਪ ਸਿੰਘ ਰੰਧਾਵਾ, ਸਾਰੀ ਤੇਰੀ ਸੋਚ ਤੇ।
ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਅੱਛਾ ਭਾਜੀ, ਹੁਣ ਆਪਾਂ ਗੱਲਬਾਤ ਕਰਨੀ ਚਾਹਾਂਗੇ ਕਿ ਜਿਵੇਂ ਕਿ ਦੋ ਹਜ਼ਾਰ ਸਤਾਈ ਦੀ ਅੱਗੇ ਇਲੈਕਸ਼ਨ ਆਉਣ ਵਾਲੀ ਹੈ ਤੇ ਦਿਨ ਬਰ ਦਿਨ ਲੋਕ ਪ੍ਰਿਯਤਾ ਕਿਵੇਂ ਦੀ ਲੱਗਦੀ ਹੈ ਤੁਹਾਨੂੰ ਦੇਖਣ ਨੂੰ?
ਆ ਵੇਖੋ ਜੀ, ਜਿਹੜੀ ਹੁਣ ਜਿਮਨੀ ਚੋਣ ਹੋਈ ਹੈ ਰਿਪੋਰਟਰ ਸਾਹਿਬ, ਉਹਦੇ ਵਿੱਚ ਸਾਰੇ ਚਾਰ ਕੈਂਡੀਡੇਟ ਖਲੋਤੇ ਸੀ।
ਹਾਂਜੀ ਜੀ।
ਸਾਡੇ ਤਿੰਨ ਕੈਂਡੀਡੇਟ ਉਹ ਜਿੱਤੇ ਆ ਜਿੱਥੇ ਕਾਂਗਰਸ ਦਾ ਗੜ੍ਹ ਸੀ।
ਜੀ।
ਇੱਕ ਕੈਂਡੀਡੇਟ ਸਾਡਾ ਜਿਹੜਾ ਰਹਿ ਗਿਆ ਵਾ ਉਹ ਸਾਡੇ ਬਰਨਾਲਾ ਤੋਂ ਉਹ ਵੀ ਜਿਹੜਾ ਵਾ ਮੇਰਾ ਖਿਆਲ ਵੀ ਕਮੀ ਆਉਣ ਵਾਲੇ ਸਮੇਂ 'ਚ ਪੂਰੀਆਂ ਕੀਤੀਆਂ ਜਾਣਗੀਆਂ।
ਜੀ।
ਸਾਡੇ ਤਿੰਨ M L A ਸਾਹਿਬਾਨ ਜਿੱਤੇ ਨੇ ਆਮ ਆਦਮੀ ਪਾਰਟੀ ਦੇ। ਹਾਲੇ ਵੀ ਜਿਹੜਾ ਵਾ ਲੋਕਾਂ ਦੇ ਵਿੱਚ ਜਿਹੜੀ ਆ ਲੋਕ ਅ, ਪਿਆਰ ਆ ਆਮ ਆਦਮੀ ਪਾਰਟੀ ਦੇ ਪ੍ਰਤੀ ਬਹੁਤ ਜ਼ਿਆਦਾ ਵਾ, ਤੇ ਆਉਣ ਵਾਲੀ ਸਰਕਾਰ ਹੀ ਆਮ ਆਦਮੀ ਪਾਰਟੀ ਦੀ ਰਿਪੀਟ ਹੋਣੀ ਹੈ ਜੀ ਦੋ ਹਜ਼ਾਰ ਸਤਾਈ 'ਚ।
ਠੀਕ ਹੈ ਜੀ, ਧੰਨਵਾਦ। ਅੱਛਾ ਜੀ, ਮੈਂ ਸੀਨੀਅਰ ਰਿਪੋਰਟਰ ਓਮਕਾਰ ਸਿੰਘ, ਕੈਮਰਾਮੈਨ ਮਲਕੀਤ ਸਿੰਘ ਮੰਮਨ ਦੇ ਨਾਲ, ਧੰਨਵਾਦ ਜੀ। ਅੱਛਾ ਪਾਸਟਰ ਜੀ, ਕੀ ਕਹਿਣਾ ਚਾਹੋਗੇ ਜੋ ਅੱਜ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੇ ਰੋਡ ਸ਼ੋਅ ਕੱਢਿਆ, ਇਸ ਬਾਰੇ ਥੋੜਾ ਜਿਹਾ?
ਅ, ਸਭ ਤੋਂ ਪਹਿਲਾਂ ਤਾਂ ਮੈਂ ਸੋਨੂ ਭਾਜੀ ਦਾ ਬਹੁਤ ਦਿਲੋਂ thanks ਕਰਦਾ ਵਾਂ ਕਿ ਇੱਕ ਵਾਰ ਫੇਰ ਸਾਨੂੰ ਮੌਕਾ ਮਿਲਿਆ ਕਿ ਇਹਨਾਂ ਨੇ ਸਾਨੂੰ ਬਟਾਲਾ ਸ਼ਹਿਰ ਦੇ ਵਿੱਚ ਬੁਲਾਇਆ, ਕਿ ਅੱਜ ਜੋ ਅਸੀਂ ਦੇਖਿਆ ਕਿ ਅਮਨ ਸ਼ੇਰ ਸ਼ੈਰੀ ਕਲਸੀ ਨੂੰ ਬਹੁਤ ਵੱਡੇ ਅਹੁਦੇ ਦੇ ਨਾਲ ਨਵਾਜਿਆ ਗਿਆ ਵਾ, ਉਸ ਨੂੰ ਵਧਾਈ ਦੇਣ ਵਾਸਤੇ ਆਪਾਂ ਸਾਰੀ ਇੱਥੇ ਟੀਮ ਪਹੁੰਚੇ ਆ। ਤੇ ਸੋਨੂ ਦੇ ਹੱਕ ਦੇ ਵਿੱਚ ਹੀ ਮੈਂ ਪਹਿਲਾਂ ਵੀ ਸ਼ੁਰੂ ਤੋਂ ਗੱਲ ਕਰਦਾ ਆਇਆ, ਹੁਣ ਵੀ ਸਾਡੇ ਸੋਨੂ ਭਾਜੀ ਨੇ ਜਿੰਨੇ ਵੀ ਰੱਬ ਦੇ ਦਾਸ ਇਹ ਜਗ੍ਹਾ ਤੇ ਆਏ ਨੇ, ਯੂਥ ਆਏ, ਬਹੁਤ ਵੱਡੀ ਗਿਣਤੀ ਦੇ ਵਿੱਚ ਆਪਾਂ ਸ਼ੈਰੀ ਕਲਸੀ ਨੂੰ ਮਿਲੇ, ਉਹਨਾਂ ਨੂੰ ਮੁਬਾਰਕਬਾਦ ਦਿੱਤੀ ਆ। ਤਾਂ ਦੇਖਦੇ ਆ ਜੀ ਕਿ ਰੋਡ ਸ਼ੋਅ ਕੱਢਿਆ ਜਾਣ ਡਿਆ ਕਿ ਅਸੀਂ ਦੇਖਿਆ ਵੀ ਇੱਕ ਘੰਟੇ ਤੋਂ ਜਾਮ ਜਿਹੜਾ ਲੱਗਾ ਹੋਇਆ ਸੀ, ਲੋਕਾਂ ਨੂੰ ਆਉਣ ਜਾਣ ਦੀ ਦਿੱਕਤ ਸੀ, ਬਹੁਤ ਕਾਫਲਾ। ਇਹ ਇਹ ਇੱਕ ਦੇਖਿਆ ਜਾਂਦਾ ਇੱਕ ਚੰਗੇ ਲੀਡਰ ਦੀ ਪਹਿਚਾਣ ਹੁੰਦੀ ਆ ਕਿ ਚੰਗੇ ਲੀਡਰ ਨੇ ਸ਼ਹਿਰ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਕੰਮ ਕੀਤੇ ਆ, ਹੁਣ ਤਾਂ ਪਾਰਟੀ ਬਣ ਗਈ ਤੇ ਇੱਕ ਚੰਗਾ ਅਹੁਦਾ ਦਿੱਤਾ ਗਿਆ। ਮੈਂ ਇੱਕ ਮੰਗ ਕਰਦਾ ਕਿ ਆਉਣ ਵਾਲੇ ਸਮੇਂ 'ਚ ਅ, ਜਿੱਦਾਂ ਸਾਡੇ ਵੀਰ ਸੋਨੂ ਨੇ ਤਾਂ ਬਹੁਤ ਮਿਹਨਤ ਕਰਕੇ ਆਪਣਾ ਡੇਰਾ ਹਲਕਾ ਦੇ ਵਿੱਚੋਂ ਆਪਣੇ ਯੂਥ ਨੂੰ ਪਹਿਲੇ ਨੰਬਰ ਤੇ ਲਿਆਂਦਾ, ਕਿਉਂਕਿ ਇਹ ਜਿਹੜਾ ਬੂਥ ਸੀ ਨਾਨੋ ਹਾਰਨੀ ਵਾਲਾ, ਇਹ ਹਮੇਸ਼ਾ ਹੀ ਇਹ ਜਿੱਤਦਾ ਹੀ ਆਉਂਦਾ ਸੀ। ਇੱਥੋਂ ਕੋਈ ਵੀ ਜਿਹੜਾ ਲੀਡਰ ਆ ਹਮੇਸ਼ਾ ਕਦੀ ਹਾਰਿਆ ਨਹੀਂ ਸੀ। ਪਰ ਇੱਕ ਵਾਰ ਫਿਕਰ ਪੈ ਗਿਆ ਆਮ ਪਾਰਟੀ ਨੂੰ ਕਿ ਸ਼ਾਇਦ ਇਸ ਵਾਰ ਵੀ ਉੱਥੋਂ ਆਪਾਂ ਲੀਡ ਜਿਹੜੀ ਨਹੀਂ ਕਰਨੀ, ਪਰ ਇਹ ਅੱਜ ਜਿਹੜੀ ਜਿੱਤ ਹੋਈ ਆ ਇਹ ਸੋਨੂ ਦੀ ਮਿਹਨਤ ਆ। ਇੰਨੀ ਮਿਹਨਤ ਕੀਤੀ ਆ ਪਿੰਡ ਦੇ ਯੂਥ ਨੇ ਲੈ ਕੇ, ਇਹ ਸੋਨੂ ਦੀ ਮਿਹਨਤ ਦੇ ਸਦਕਾ ਪਿੰਡ ਨਾਨੋ ਹਾਰਨੀ ਦਾ ਜਿਹੜਾ ਬੂਥ ਆ ਉਹ ਡੇਰਾ ਬਾਬਾ ਨਾਨਕ ਹਲਕੇ ਦੇ ਵਿੱਚ ਪਹਿਲੇ ਨੰਬਰ ਤੇ ਆਇਆ। ਤੋਂ ਮੈਂ ਇਹੀ ਮੰਗ ਕਰਦਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਸਰਕਾਰ ਆ, ਜਿੱਦਾਂ ਸੋਨੂ ਬੂਥ ਪਹਿਲੇ ਨੰਬਰ ਤੇ ਲੈ ਕੇ ਆਇਆ, ਸਰਕਾਰ ਵੀ ਇਹਨੂੰ ਪਹਿਲੇ ਨੰਬਰ ਤੇ ਲੈ ਕੇ ਆਵੇ, ਕੋਈ ਚੰਗਾ ਅਹੁਦਾ ਦੇਵੇ, ਤਾਂ ਜੋ ਇਹਦੇ ਅਹੁਦੇ ਨੂੰ ਦੇਖ ਕੇ ਜਿਹੜੇ ਹੋਰ ਵੀ ਮਸੀਹ ਭਾਈਚਾਰਾ ਵਾ ਜਾਂ ਪਾਸਟਰ ਸਾਹਿਬਾਨ ਇਹਦੇ ਨਾਲ ਚੱਲਣਗੇ, ਆਪਾਂ ਇਹਦੇ ਨਾਲ ਆ, ਤਾਂ ਜੋ ਵੀਰ ਨੂੰ ਕੋਈ ਅਹੁਦਾ ਦੇਣਗੇ, ਇਹ ਅੱਗੇ ਲਾ ਕੇ ਆਪਣੀ ਕੌਮ ਲਈ ਕੰਮ ਕਰੇਗਾ ਜਿਹੜੇ ਰੁਕੇ ਹੋਏ ਕੰਮ ਨੇ ਕ੍ਰਿਸਚਨਾਂ ਦੇ। ਅੱਜ ਮੈਂ ਦੇਖਦਾ ਹਮੇਸ਼ਾ ਇੱਕ ਗੱਲ ਕੀਤੀ ਜਾਂਦੀ ਆ ਕਿ ਸਾਡੇ ਕਬਰਸਤਾਨ ਬਣਾ ਦਿਓ, ਪਰ ਮੈਂ ਇਸ ਮੁੱਦੇ ਨੂੰ ਆਪਣੀ ਜ਼ਿੰਦਗੀ 'ਚ ਕਾਊਂਟ ਕਰਦਾ ਕਿਉਂਕਿ ਇਹ ਤੇ ਬਣਦੇ ਨੇ, ਇਹ ਤੇ ਇੱਕ ਸਾਈਡ ਤੇ ਮੁੱਦਾ ਰਹਿ ਗਿਆ। ਪਰ ਸਾਡੇ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਆ, ਕਈਆਂ ਨੇ ਪਲੱਸ ਟੂ ਕੀਤੀ ਆ, ਕਈਆਂ ਨੇ ਬੀਏ ਕਰਕੇ ਵਿਚਾਰੇ ਦਿਹਾੜੀ ਲਾ ਰਹੇ ਆ। ਹੁਣ ਮੈਂ ਇਹ ਮੰਗ ਕਰਾਂਗਾ ਸਰਕਾਰ ਦੇ ਕੋਲੋਂ ਕਿ ਥੋੜ੍ਹਾ ਜਿਹਾ ਨੌਜਵਾਨ ਪੀੜ੍ਹੀ ਦੇ ਵੱਲ ਧਿਆਨ ਦਿੱਤਾ ਜਾਵੇ, ਕਿਉਂਕਿ ਨੌਜਵਾਨਾਂ ਦੇ ਕੋਲ ਕੋਈ ਅ, ਰੋਜ਼ਗਾਰ ਨਹੀਂ ਆ, ਕੋਈ ਨੌਕਰੀ ਨਹੀਂ ਆ। ਇਹ ਤਾਂ ਇਹਨਾਂ ਚੀਜ਼ਾਂ ਤੋਂ ਹਟ ਕੇ ਤੇ ਗਲਤ ਸੰਗਤੀ ਦੇ ਵਿੱਚ ਪੈ ਗਏ ਨੇ, ਨਸ਼ੇ ਵੱਲ ਪੈ ਗਏ, ਕੋਈ ਨੌਕਰੀ ਨਹੀਂ ਮਿਲ ਰਹੀ ਤੇ ਬੱਚੇ ਭਟਕ ਚੁੱਕੇ ਨੇ, ਗਲਤ ਰਸਤੇ ਨੂੰ ਜਾ ਰਹੇ ਆ। ਔਰ ਇੱਕ ਹੋਰ ਮੰਗ ਕਰਾਂਗਾ ਤੁਹਾਡੇ ਅ, ਮਾਧਿਅਮ ਰਾਹੀਂ ਕਿ ਜਿਹੜੇ ਸਰਕਾਰ ਨੇ ਇੱਕ ਸਾਡੇ ਸੀ ਐਮ ਭਗਵੰਤ ਮਾਨ ਨੇ ਇੱਕ ਥੋੜੇ ਦਿਨ ਪਹਿਲਾਂ ਹੀ ਲੈਟਰ ਪਾਇਆ ਵਾ ਕਿ ਜਿਹੜੇ ਗਰੀਬ ਲੋਕ ਨੇ, ਆਪਾਂ ਉਹਨਾਂ ਨੂੰ ਜਿਹੜੇ ਕੱਚੇ ਘਰ ਨੇ ਉਹ ਪੱਕੇ ਬਣਾ ਕੇ ਦੇਵਾਂਗੇ। ਤੇ ਮੈਂ ਇਹ ਅਪੀਲ ਕਰਦਾ ਕਿ ਜਿਹੜੇ ਤੁਸੀਂ ਵਾਅਦੇ ਕਰਦੇ ਜੇ, ਉਹਨਾਂ ਨੂੰ ਹਮੇਸ਼ਾ ਪੂਰਾ ਕਰਨਾ ਚਾਹੀਦਾ। ਅੱਜ ਜੇ ਸਰਕਾਰ ਇਹ ਵਾਅਦਿਆਂ ਨੂੰ ਪੂਰੇ ਕਰਦੇ ਤੇ ਜਿਹੜੇ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਸਰਕਾਰ ਹਮੇਸ਼ਾ ਜਿੱਤਦੀ ਜਾਵੇਗੀ। ਆਪਾਂ ਇਹੀ ਮੈਂ ਲਾਸਟ ਦੇ ਵਿੱਚ ਗੱਲ ਕਰਾਂਗਾ ਕਿ ਜਿੱਦਾਂ ਸਰਕਾਰ ਬਣ ਗਈ ਹੈ, ਚੰਗੇ ਅਹੁਦਿਆਂ ਦੇ ਨਾਲ ਲੀਡਰਾਂ ਨੇ ਨਿਵਾਜ ਦਿੱਤਾ ਵਾ, ਤੇ ਜਿਹੜੇ ਲੀਡਰ ਬਣ ਗਏ ਨੇ ਉਹ ਚੰਗੇ ਕੰਮ ਕਰਨ ਤਾਂ ਜੋ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਤਿਆਰੀ ਕਰਨੀ ਹੈ ਚੰਗੇ ਕੰਮਾਂ ਦੇ ਦੁਆਰਾ। ਬੱਚਿਆਂ ਨੂੰ ਨੌਕਰੀਆਂ ਦੇਣ, ਪੜ੍ਹੇ ਲਿਖਿਆਂ ਨੂੰ, ਜਿਨ੍ਹਾਂ ਦੇ ਕੋਲ ਕੱਚੇ ਘਰ ਆ ਉਹਨਾਂ ਨੂੰ ਪੱਕੇ ਬਣਾ ਕੇ ਦੇਣ। ਜਿਹੜੀਆਂ ਭੈਣਾਂ ਅੱਜ ਤੱਕ ਵਿਧਵਾ, ਜਿਨ੍ਹਾਂ ਦੀ ਕਈਆਂ ਦੀ ਪੈਨਸ਼ਨ ਨਹੀਂ ਲੱਗੀ, ਘਰ ਨਹੀਂ ਬਣੇ, ਆ ਬਹੁਤ ਸਾਰੇ ਲੋਕ ਤੰਗੀ ਦੇ ਵਿੱਚ ਨੇ, ਉਹਨਾਂ ਵੱਲ ਧਿਆਨ ਦਿੱਤਾ ਜਾਏ। ਲਾਸਟ ਵਿੱਚ ਫਿਰ ਇੱਕ ਵਾਰੀ ਮੈਂ ਗੱਲ ਕਰਾਂਗਾ ਕਿ ਆਪਾਂ ਸੋਨੂ ਦੇ ਨਾਲ ਹਮੇਸ਼ਾ ਰਹੇ ਨੇ। ਇਹ ਸਾਡੇ ਭਾਜੀ ਨੇ ਜੋ ਗੁਰਦਾਸਪੁਰ ਦੇ ਲੀਡਰ ਜਿਨ੍ਹਾਂ ਨੂੰ ਦਿੱਤਾ, ਬਹੁਤ ਸਾਰੇ ਉਹਨਾਂ ਨੇ ਵਿਚਾਰ ਦੱਸੇ ਨੇ। ਤੇ ਇੰਨੀ ਗੱਲਾਂ ਤਾਂ ਮੈਂ ਕਹਿੰਦਾ ਹੋਇਆ, ਬਾਕੀ ਦੇ ਸਮਾਂ ਆਪਾਂ ਸਾਰਿਆਂ ਨੇ ਵਾਰੀ-ਵਾਰੀ ਬੋਲਿਆ ਹੈ। ਔਰ ਬਹੁਤ ਧੰਨਵਾਦ ਕਰਦੇ ਹਾਂ ਕਿ ਅੱਜ ਸ਼ੈਰੀ ਕਲਸੀ ਨੂੰ ਇੱਕ ਵਾਰ ਫੇਰ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਬਹੁਤ ਵੱਡੀ ਲੀਡ ਦੇ ਨਾਲ ਇਹ ਸਾਡੀ ਜਿਹੜੀ ਆ ਪਾਰਟੀ ਜਿੱਤੀ ਆ, ਤੇ ਆਉਣ ਵਾਲੇ ਇੱਦਾਂ ਹੀ ਵੱਡੇ ਵੱਡੇ ਕੰਮ ਕਰਨ, ਹਮੇਸ਼ਾ ਆਪਾਂ ਇਹਨਾਂ ਦੇ ਨਾਲ ਰਵਾਂਗੇ। ਤੇ ਭਾਜੀ ਤੁਹਾਡਾ ਵੀ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਅਸੀਂ ਦੇਖਿਆ ਜਦੋਂ ਦੀਆਂ ਇਲੈਕਸ਼ਨ ਹੈ, ਤੁਸੀਂ ਵੀ ਦਿਨ ਰਾਤ ਸੁੱਤੇ ਨਹੀਂ ਆ, ਕਦੀ ਇੱਧਰ ਜਾ ਕੇ ਇੰਟਰਵਿਊ ਲੈਂਦੇ ਜੇ, ਕਦੀ ਇੱਧਰ ਜਾ ਕੇ, ਕਿਉਂਕਿ ਇੱਕ ਜਿਹੜਾ ਪੱਤਰਕਾਰ ਹੁੰਦਾ ਹੈ ਉਹਦਾ ਕੰਮ ਹੁੰਦਾ ਹੈ ਖਬਰਾਂ ਨੂੰ ਪਹੁੰਚਾਉਣਾ। ਇਹ ਤੁਹਾਡੇ ਮੀਡੀਆ ਰਾਹੀਂ ਸਾਡੀ ਆਵਾਜ਼ ਜਿਹੜੀ ਹੈ ਲੋਕਾਂ ਤੱਕ ਪਹੁੰਚ ਰਹੀ ਹੈ। ਆਪਾਂ ਸਾਰਿਆਂ ਦੇ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਮੈਂ ਸੋਨੂ ਵੀਆਈਪੀ ਦਾ ਵੀ ਧੰਨਵਾਦ ਕਰਦਾ, ਜਿੰਨੇ ਪਾਸਟਰ ਸਾਹਿਬਾਨ ਆਏ ਨੇ, ਸਾਡੇ ਪਾਸਟਰ ਡੇਵਿਡ ਨੇ, ਪਾਸਟਰ ਪ੍ਰਵੇਜ ਆ, ਜੋਬਨ ਆ, ਪਾਸਟਰ ਸੰਦਾ ਜੀ ਆ, ਪਾਸਟਰ ਰਣਜੀਤ ਜੀ ਆ, ਹੋਰ ਸਾਡੇ ਪਾਸਟਰ ਕੁਝ ਬੱਸ ਅੱਡੇ ਤੇ ਨੇ, ਉਹ ਅੱਗੇ ਵੇਟ ਕਰ ਰਹੇ ਸੀ। ਤਾਂ ਬਹੁਤ ਸਾਰੇ ਪਾਸਟਰ ਵੱਡੇ ਕਾਫਲੇ ਦੇ ਨਾਲ ਆਏ ਆ, ਬਹੁਤ ਸਾਰੇ ਯੂਥ ਪਿੰਡ ਨਾਨੋਹਾਰਨੀ ਤੋਂ ਆਇਆ। ਆਪਾਂ ਮੈਂ ਸਾਰਿਆਂ ਦਾ ਦਿਲ ਤੋਂ ਧੰਨਵਾਦ ਕਰਦਾ ਹਾਂ। ਇੰਨੀ ਗੱਲ ਕਹਿੰਦੇ ਹੋਏ ਇਸ ਜਗ੍ਹਾ ਤੇ ਬੰਦ।